ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੋਲੀਆ ਖੁਰਦ ਦੇ ਵਿੱਚ। ਘੋਲੀਆ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਘੋਲੀਏ ਖੁਰਦ ਤੋਂ ਜਿਹੜੀ ਦੁੰਨੇ ਕਿਆਂ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਮਿੱਤਰੋ ਆ ਕੇ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਤੁਹਾਨੂੰ ਮਿੱਤਰੋ ਸੂਆ ਆਊਗਾ ਵਗਦਾ। ਜਿਸਦੇ ਪਾਸੇ ਉਹ ਵਹਾਅ ਕਰਦਾ ਉਹਦੇ ਪਾਸੇ ਨਹੀਂ ਤੁਸੀਂ ਜਾਣਾ, ਜਿੱਧਰ ਨੂੰ ਵਗਦਾ ਉਹਦੇ ਉਲਟ ਸਾਈਡ ਆਪੋਜ਼ਿਟ ਮੁੜ ਕੇ ਬਸ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ। ਤੁਸੀਂ ਰਾਬਤਾ ਕਾਇਮ ਅੱਗੇ ਕਰ ਲਿਆ ਜੇ ਬਾਈ ਹੁਣਿਆਂ ਨਾਲ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੁਧਾਰੂ ਪਸ਼ੂ ਕਾਫੀ ਗਿਣਤੀ ਦੇ ਵਿੱਚ ਗਾਵਾਂ ਦਾ ਬਾਈ ਹੁਣਿਆਂ ਦਾ ਕੰਮ ਆ, ਦੁੱਧ ਦੇ ਉੱਤੇ ਲਾਈਆਂ ਹੋਈਆਂ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਜਾਨਵਰ ਵਿਕਾਊ ਲਾਇਆ ਬਾਈ ਹੁਣਾਂ ਨੇ। ਗਾਂ ਚੰਗੇ ਦੁੱਧ ਦੀ ਮਾਲਕਣਾ, ਕੁਝ ਦਿਨਾਂ ਦੀ ਕੱਚੀ ਆ, ਚੰਗੇ ਥਣ ਲੇਵੇ ਵਾਲੀ ਆ। ਕੀ ਇਹਦੇ ਰੇਟ ਕਰਦਾ ਬਾਈ ਹੁਣੀ, ਕੀ ਜਾਣਕਾਰੀ ਆ, ਸਾਰੀ ਡਿਟੇਲ ਜਾਣਦੇ ਮਿਲਦੇ ਆ ਬਾਈ ਨੂੰ। ਤੁਸੀਂ ਤੋਰ ਫਿਰ ਕੇ ਗਾਂ ਵੇਖੋ, ਅਸੀਂ ਗੱਲਾਂ ਬਾਤਾਂ ਕਰਦੇ। ਤੋਰੀ ਪੁੱਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਸਾਰਾ ਠੀਕ।
ਸਿਹਤਾਂ ਦੇ ਪਰਿਵਾਰ ਦੇ ਉੱਚੀ ਬੋਲੋ, ਨਾਮ ਦੱਸ ਦਈਏ ਕਰਦੇ ਆਪਣਾ।
ਨਾਮ ਬਲਵਿੰਦਰ ਸਿੰਘ ਜੀ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਬਲਵਿੰਦਰ ਸਿੰਘ ਜੀ। ਠੀਕ ਹੈ ਜੀ। ਬਲਵਿੰਦਰ ਬਾਈ, ਜਿਹੜੀ ਗਾਂ ਆਪਾਂ ਵੇਚਣੀ ਆ, ਇਹ ਫਿਰ ਮਹਾਰਾਜ ਕਿੰਨਾ ਸੂਆ ਸੂੰਦੀ ਹੈ?
ਇਹ ਜੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਇਹਨੇ ਐਤਕੀ ਸੂਣਾ ਵਾ ਹੈ ਜੀ?
ਹਾਂਜੀ, ਆਪਣੇ ਘਰ ਦੀ ਵਹਿੜ ਆ ਜੀ ਇਹ।
ਅੱਛਾ, ਘਰ ਦੀ ਵੜ, ਘਰੇ ਫਾਰਮ ਦੀ ਤਿਆਰ ਹੋਈ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਪਹਿਲੇ ਸੂਏ ਕਿੰਨਾ ਦੁੱਧ ਚੋਲਿਆ ਸੀ ਬਾਈ?
ਇਹ ਥੱਲੋਂ ਸੀ ਪੱਚੀ ਛੱਬੀ ਕਿਲੋ ਚੋਇਆ।
ਪਹਿਲੇ ਸੂਏ ਵਿੱਚ ਆਪਾਂ ਪੱਚੀ ਛੱਬੀ ਕਿਲੋ ਦੁੱਧ ਇਹਦੇ ਥੱਲੋਂ ਚੋਇਆ ਹੋਇਆ ਹੈ ਜੀ।
ਹਾਂਜੀ।
ਠੀਕ ਹੈ ਬਾਈ। ਅੱਛਾ, ਕਾਰਨ ਕੀ ਬਣ ਗਿਆ ਵੇਚਣ ਦਾ ਜਿਵੇਂ?
ਜੀ ਆਪਣੇ ਨਾਲ ਪਊ ਹੈਗੇ ਯਾਰ, ਥੋੜ੍ਹੇ ਜ਼ਿਆਦਾ ਇੱਕ ਪ੍ਰੋਬਲਮ ਜੀ ਆਪਦੇ ਆ ਗਈ ਸੀਗੀ ਤਾਂਹੀਓ ਵੀ।
ਠੀਕ ਹੈ ਬਾਈ। ਬਾਈ ਦੀ ਸਿਹਤ ਥੋੜ੍ਹੀ ਜਿਹੀ ਵਿਗੜ ਗਈ ਸੀ ਮਿੱਤਰੋ, ਗਿਰਾਵਟ ਆ ਗਈ, ਕਿਉਂਕਿ ਚੱਲਦੇ ਸਾਹਾਂ ਦੇ ਵਿੱਚ ਇੰਜਣ ਵਾਲਾ ਕੰਮ ਇਹ ਹੈ, ਜਿਵੇਂ ਇੰਜਣ ਖਰਾਬ ਹੋਇਆ ਤਾਂ ਚੱਲਦਾ ਉਵੇਂ ਆਪਣਾ ਸਰੀਰ ਇੰਜਣ ਹੀ ਹੈ ਮਿੱਤਰੋ ਇੱਕ, ਇਹ ਵੀ ਸਰਵਿਸ ਭਾਲਦਾ ਹੀ ਰਹਿੰਦਾ ਹਨਾ ਬਾਈ, ਇਹਨੂੰ ਵੀ ਮਗਲੈਲ ਫਿਲਟਰ ਬਦਲਣੇ ਹੀ ਪੈਂਦੇ ਇਹਦੇ ਵੀ ਹੈ।
ਹੂੰ।
ਹਾਂ। ਅੱਛਾ ਬਾਈ, ਇਹ ਫਿਰ ਕਿੰਨੇ ਹੁਣ ਆਪਾਂ ਦੇ ਦਿਆਂਗੇ, ਕਿੰਨੇ ਦੀ ਦੇ ਦਿਆਂਗੇ?
ਹਾਂਜੀ, ਜਦੋਂ ਫੋਨ ਲਾਊ ਕੋਈ ਉਦੋਂ ਕਰ ਲਾਂਗੇ।
ਫੋਨ ਤੇ ਰੇਟ ਰੱਖਾਂਗੇ ਆਪਾਂ।
ਹਾਂਜੀ
ਅੱਛਾ, ਗੱਭਣ ਐਤਕੀ ਚੰਗੇ ਸੀਮਨ ਤੋਂ ਹੀ ਆ
ਹਾਂਜੀ, ਉਹ ਆਪਣਾ ਡਾਕਟਰ ਕੋਲ ਸਾਰਾ ਕੁਝ ਲਿਖਿਆ ਪਿਆ ਜੀ।
ਵੀ, ਉਹ ਆਪਾਂ ਡਿਟੇਲ ਜਿਹੜੀ ਲੈ ਕੇ ਦੇ ਦਿਆਂਗੇ। ਠੀਕ ਹੈ।
ਹਾਂਜੀ ਹਾਂਜੀ।
ਹੁਣ ਦਿਨ ਇਹਦੇ ਕਿੰਨੇ ਪਏ ਆ ਹਜੇ?
ਇਹ ਦਸ ਤੋਂ ਬਾਰਾਂ ਕੁ ਦਿਨ ਲੈ।
ਦਸ ਤੋਂ ਬਾਰਾਂ। ਫਿਰ ਤਾਂ ਬਹੁਤ ਸੋਹਣੀ ਤਿਆਰ ਹੁੰਦੀ ਹੋਊਗੀ ਤਾਂ ਬਾਈ ਵੀ।
ਹਾਂਜੀ ਹਾਂਜੀ, ਪੂਰੀ ਵਧੀਆ। ਹੁਣ ਤੋਂ ਦਿਸੀ ਜਾਂਦੇ ਨਾੜਾਂ ਨੂੜਾਂ ਲਈ ਵੀ। ਹੂੰ।
ਹੂੰ, ਬਹੁਤ ਡਾਢੀ ਚੰਗੀ, ਪਲੀ ਪੁਲੀ ਵੀ ਚੰਗੀ ਹੈ ਬਈ ਹਨਾ।
ਹਾਂਜੀ, ਉਹ ਵੀ ਸੀਲ ਆਈ, ਜੋ ਮਰਜ਼ੀ ਥਾਣਾ ਥੁਣਾ ਨੂੰ ਹੱਥ ਲਾਈ ਚਲੋ, ਕੋਈ ਵਾਸਤਾ ਹੀ ਨਹੀਂ।
ਹੂੰ, ਨਹੀਂ ਚੰਗੀ ਹੈ ਗਾਂ ਸਾਰੀ ਚੰਗੀ ਹੈ। ਲਈ ਬਹੁਤ ਲੇਵਾ ਚੌੜਾ ਚੂੜਾ ਬਹੁਤ ਆ ਕਰਮ ਵਾਲੀ ਨੂੰ।
ਹੂੰ।
ਲੈ ਵੀ ਭਰਾਵੋ, ਦੁੱਧ ਵਾਲਾ ਜਿਹੜਾ ਭਰਾ ਗਾਂ ਭਾਲਦਾ ਫਿਰਦਾ ਦੁੱਧ ਵਾਲੇ ਕੰਮ ਦੇ ਲਈ, ਬੰਦੇ ਦੇ ਲਈ ਫੁੱਲ ਹੈਵੀ, ਫੁੱਲ ਜਾਨ ਵਾਲੀ, ਛਾਣ ਵਾਲੀ, ਲਹੂ ਪਾਣੀ ਵਾਲੀ ਵੈੜ ਵਿਕਾਊ ਆ ਮਿੱਤਰੋ। ਰੇਟ ਬਾਈ ਫੋਨ ਦੇ ਉੱਤੇ ਤੈਅ ਕਰੂਗਾ। ਸੂਆ ਦੂਜਾ ਸੂੰਦੀ ਆ, ਹਫ਼ਤੇ ਤੋਂ ਦਸਾਂ ਦਿਨਾਂ ਦੀ ਹਜੇ ਕੱਚੀ ਆ। ਪਹਿਲੇ ਸੂਏ ਕਿੰਨਾ ਦੁੱਧ ਦਾ ਦੱਸਿਆ ਰਿਕਾਰਡ ਇਹਦਾ?
ਛੱਬੀ ਕਿਲੋ ਸੀ।
ਛੱਬੀ ਕਿਲੋ ਦੁੱਧ ਆਪਾਂ ਕੰਡੇ ਉੱਤੇ ਚੜਾਇਆ ਹੋਇਆ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਪਹਿਲੇ ਸੂਏ ਛੱਬੀ ਕਿਲੋ ਦੁੱਧ ਦਿੱਤਾ, ਐਤਕੀ ਕਰਮ ਵਾਲੀ ਤੀਹ ਨੂੰ ਹੱਥ ਮਾਰੂਗੀ, ਭਾਵੇਂ ਮਹੀਨਾ ਖੰਡ ਹੀ ਆ, ਕਿਉਂਕਿ ਮੌਸਮ ਅੱਗੇ ਸਿਆਲ ਦਾ ਜਦੋਂ ਆ ਗਿਆ, ਗਾਈਆਂ ਦਾ ਆਹ ਦੋ ਮਹੀਨੇ ਗਰਮ ਮੌਸਮ ਕੱਢਣਾ ਹੀ ਔਖਾ ਹੁੰਦਾ। ਵੈਸੇ ਬਾਈ ਦੇ ਤਾਂ ਕੋਈ ਦਿੱਕਤ ਨਹੀਂ, ਦਰਖਤ ਦਰੁਖਤ ਲੱਗੇ ਆ, ਇੱਥੇ ਵੀ ਏਸੀ ਬਣਿਆ ਹੋਇਆ ਇਹ ਤਾਂ ਹਨਾ ਬਾਈ।
ਹਾਂਜੀ।
ਨੰਬਰ ਬਾਈ ਕਿੰਨਾ ਬਾਈ ਆ ਗਿਆ?
ਸਤਾਨਵੇਂ ਅੱਠ ਤੇਰਾਂ ਚੌਵੀ ਜ਼ੀਰੋ ਤਰਾਨਵੇਂ।
ਸਤਾਨਵੇਂ ਅੱਠ ਤੇਰਾਂ ਚੌਵੀ ਜ਼ੀਰੋ ਤਰਾਨਵੇਂ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ।
ਚੌਵੀ ਜ਼ੀਰੋ ਤਰਾਨਵੇਂ। ਤਰਾਨਵੇਂ।
ਕੈਂਪ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ।